ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਆਪਾਂ ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ, ਹੈਂਡ ਵਰਕ ਦੇ ਵਿੱਚ ਸੂਟ ਲੈ ਕੇ ਆਏ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਜੋ ਪਹਿਲੀ ਵਾਰ ਮੇਰੇ ਚੈਨਲ ਤੇ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇੰਸਟਾ ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਤੇ ਅੱਜ ਦੀ ਜਿਹੜੀ ਵੀਡੀਓ ਰਹੂਗੀ ਆਪਣੀ ਹੈਂਡ ਵਰਕ ਦੇ ਸੂਟਾਂ ਦੀ ਰਹਿਣੀ ਹੈ ਜੀ। ਤੇ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਤੇ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਜੇਕਰ ਤੁਸੀਂ ਆ ਰਹੇ ਹੋ ਜੀ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਸਭ ਤੋਂ ਪਹਿਲਾਂ ਆਈਟੀਆਈ ਤੇ ਆਉਂਗੇ। ਆਈਟੀਆਈ ਤੋਂ ਸਾਹਮਣੇ ਜੋ ਓਵਰਬ੍ਰਿਜ ਬਣਿਆ ਹੋਇਆ ਪੁਲ, ਉਹਨੂੰ ਤੁਸੀਂ ਪੂਰਾ ਕ੍ਰਾਸ ਕਰਨਾ ਜੀ। ਪੁਲ ਚੜ੍ਹ ਕੇ ਪੁਲ ਉਤਰਨਾ, ਫਿਰ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ। ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ, ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ Boha Road ਤੋਂ, ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਪੁਲ ਨਹੀਂ ਕ੍ਰਾਸ ਕਰਨਾ ਜੀ। ਪੁਲ ਦੀ ਰਾਈਟ ਸਾਈਡ ਨਾਲ ਪੁਲ ਦੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਹੈ ਜੀ, ਉਸ ਵਿੱਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਲਓ, ਅੱਜ ਆਪਣਾ ਤੁਹਾਡੇ ਵਾਸਤੇ ਲੈ ਕੇ ਆਏ ਜੀ ਬਾਂਦਨੀ ਪ੍ਰਿੰਟ ਦੇ ਵਿੱਚ ਰਹਿਣਾ ਜੀ ਸੂਟ, ਪੂਰਾ ਬਾਂਦਨੀ ਪ੍ਰਿੰਟ ਆ, ਪਿਓਰ ਵਿਕੋਸ ਔਰਗੈਂਜ਼ਾ, ਪੂਰਾ ਹੈਂਡ ਵਰਕ ਸੂਟ ਰਹੂਗਾ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਲਓ ਜੀ, ਨੈਕ ਬਣਿਆ ਹੋਇਆ, ਪੈਨਲ ਵਰਕ ਬਣਿਆ ਹੋਇਆ, ਨਾਲ ਤੁਹਾਨੂੰ ਬਾਟਮ ਦੇ ਉੱਪਰ ਵੀ ਹੈਂਡ ਵਰਕ ਮਿਲੂਗਾ। ਲਓ ਜੀ, ਬਾਟਮ ਤੇ ਵੀ ਹੈਂਡ ਵਰਕ ਮਿਲਣ ਵਾਲਾ। ਬਾਟਮ ਚੈੱਕ ਕਰੋ ਜੀ, ਬਹੁਤ ਸੋਹਣੀ ਬਾਟਮ ਰਹਿਣੀ ਹੈ ਹੈਂਡ ਵਰਕ ਟੱਚ ਦੇ ਨਾਲ ਤੇ ਵਿਕੋਸ ਔਰਗੈਂਜ਼ਾ ਦਾ ਪੂਰਾ ਲੈਸਸ ਲਗਾ ਕੇ ਦੁਪੱਟਾ ਰੈਡੀ ਹੋਇਆ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਦੁਪੱਟਾ, ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਪੈਂਤੀ ਸੌ। ਪੈਂਤੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਹੈਂਡ ਵਰਕ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਦੇਖੋ ਜੀ, ਐਦਾਂ ਤੁਸੀਂ ਜੇ ਵਰਕ ਵੀ ਕਰਵਾਓਗੇ ਤਾਂ ਪੈਂਤੀ ਸੌ ਤੱਕ ਤੁਹਾਡਾ ਸਿਰਫ ਹੈਂਡ ਵਰਕ ਹੋਊਗਾ। ਤੇ ਅਸੀਂ ਤੁਹਾਨੂੰ ਵਿਦ ਵਿਕੋਸ ਔਰਗੈਂਜ਼ਾ ਪੂਰਾ ਰੈਡੀ ਸੂਟ ਦੇ ਰਹੇ ਹਾਂ ਜੀ, ਨਾਲ ਦੁਪੱਟਾ ਵੀ ਰੈਡੀ ਦੇ ਰਹੇ ਹਾਂ। ਸਿਰਫ ਪੈਂਤੀ ਸੌ ਦੇ ਵਿੱਚ ਤੁਸੀਂ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇਸ ਤੋਂ ਅਗਲਾ ਸੂਟ ਤੁਹਾਨੂੰ ਚੈੱਕ ਕਰਵਾਉਣੇ ਆ ਜੀ। ਅਗਲਾ ਸੂਟ ਚੈੱਕ ਕਰੋ, ਅਗਲਾ ਸੂਟ ਵੀ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਹੈ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਆਊਗਾ ਜੀ ਔਰੰਜ ਸ਼ੇਡ ਵਿੱਚ, ਸਭ ਦਾ ਮਨਪਸੰਦ ਸੂਟ ਹੁੰਦਾ ਜੀ ਔਰੰਜ ਕਲਰ, ਬਹੁਤ ਪਿਆਰਾ ਸੂਟ ਰਹੂਗਾ ਜੀ ਇਹ। ਲਓ, ਇਹ ਵੀ ਤੁਹਾਨੂੰ ਪੂਰਾ ਹੈਂਡ ਵਰਕ ਸੂਟ ਦਵਾਂਗੇ, ਵਿਕੋਸ ਔਰਗੈਂਜ਼ਾ ਤੇ ਰੈਡੀ ਹੈ ਜੀ ਸੂਟ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਦੇਖੋ ਜੀ, ਬਹੁਤ ਹੀ ਸਿੰਪਲ ਸੋਬਰ ਬਣਿਆ ਹੋਇਆ ਇਹਦਾ ਘੇਰਾ। ਦੇਖੋ ਜੀ, ਘੇਰਾ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਬਣਿਆ ਹੋਇਆ, ਸਿੰਪਲ ਸੋਬਰ ਘੇਰਾ ਇਹਦਾ, ਹੈਂਡ ਵਰਕ ਟੱਚ ਹੈ, ਪੂਰਾ ਹੈਂਡ ਵਰਕ ਹੋਇਆ ਜੀ ਸੂਟ ਉੱਪਰ। ਲਓ, ਨਾਲ ਮਿਲਣਗੀਆਂ ਤੁਹਾਨੂੰ ਸਲੀਵਸ, ਇਹ ਸਲੀਵਸ ਮਿਲਣਗੀਆਂ, ਪੂਰੀਆਂ ਹੈਵੀ ਸਲੀਵਸ ਮਿਲਣਗੀਆਂ। ਨਾਲ ਤੁਹਾਨੂੰ ਮਿਲੂਗੀ ਜੀ ਇਹਦੇ ਬਾਟਮ। ਲਓ, ਬਾਟਮ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ।
ਇਹ ਵਾਲੀ ਰਹਿਣੀ ਹੈ ਜੀ ਇਹ ਨਾਲ ਬਾਟਮ, ਠੀਕ ਹੈ ਜੀ। ਇਹ ਬਾਟਮ ਰਹੂਗੀ, ਵਿਕੋਸ ਔਰਗੈਂਜਾ ਤੇ ਰੈਡੀ ਹੈ ਜੀ ਸੂਟ। ਤੇ ਨਾਲ ਤੁਹਾਨੂੰ ਦਵਾਂਗੇ ਵਿਕੋਸ ਔਰਗੈਂਜਾ ਦਾ ਹੀ ਦੁਪੱਟਾ, ਪੂਰਾ ਸੋਹਣਾ ਦੁਪੱਟਾ ਜੀ, ਪੂਰੀਆਂ ਲੈਸਸ ਲੱਗੀ ਹੋਈ ਹੈ ਦੁਪੱਟੇ ਉੱਪਰ। ਤੇ ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਪੱਚੀ ਸੌ ਰੁਪਏ। ਪੱਚੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਹੈਂਡ ਵਰਕ ਵਾਲਾ ਸੂਟ ਸਾਡੇ ਕੋਲੋਂ ਵਿਦ ਦੁਪੱਟਾ ਲੈ ਸਕਦੇ ਹੋ, ਠੀਕ ਹੈ ਜੀ। ਪੱਚੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਹੈਂਡ ਵਰਕ ਵਾਲਾ, ਵਿਕੋਸ ਔਰਗੈਂਜਾ ਤੇ ਰਹਿਣਾ ਜੀ ਸੂਟ ਇਹ, ਬਹੁਤ ਹੀ ਪਿਆਰੀ ਜਿਹੀ ਲੁੱਕ ਦੇ ਵਿੱਚ। ਲਓ, ਅਗਲਾ ਸੂਟ ਚੈੱਕ ਕਰੋ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਅਸੀਂ ਰੈਡੀ ਕੀਤਾ ਬਨਾਰਸੀ, ਬਨਾਰਸੀ ਸੂਟ ਰਹੂਗਾ ਜੀ। ਲਓ, ਪਹਿਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹੂਗਾ ਜੀ। ਪਿਓਰ ਬਨਾਰਸੀ ਸਿਲਕ ਦੇ ਉੱਪਰ ਰੈਡੀ ਆ, ਪੂਰਾ ਹੈਂਡ ਵਰਕ ਮਿਲੂਗਾ ਜੀ ਸੂਟ ਉੱਪਰ ਤੁਹਾਨੂੰ। ਲਓ ਜੀ, ਲਓ ਜੀ, ਇਹ ਸੂਟ ਰੈਡੀ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ। ਦੇਖੋ ਜੀ, ਪੂਰਾ ਸ਼ਰਟ ਉੱਪਰ ਤੁਹਾਨੂੰ ਫਲਾਵਰ ਮਿਲਣਗੇ, ਨੀਚੇ ਘੇਰਾ ਦੇਖ ਸਕਦੇ ਹੋ, ਹੈਂਡ ਵਰਕ ਹੋਇਆ ਸੂਟ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਦੇਖੋ ਜੀ, ਘੇਰਾ ਹੈਂਡ ਵਰਕ ਹੋਇਆ, ਸਲੀਵਸ ਉੱਪਰ ਹੈਂਡ ਵਰਕ ਹੋਇਆ, ਬਨਾਰਸੀ ਸਿਲਕ ਦੇ ਵਿੱਚ ਸੂਟ ਰਹਿਣਾ ਜੀ। ਨਾਲ ਤੁਹਾਨੂੰ ਦਵਾਂਗੇ ਜੀ ਬਾਟਮ, ਨੈਚੁਰਲ ਕਰੇਪ ਦੀ ਰਹਿਣੀ ਹੈ ਜੀ ਬਾਟਮ। ਲਓ ਜੀ, ਬਾਟਮ ਉੱਪਰ ਵੀ ਤੁਹਾਨੂੰ ਪੂਰੀ ਮੂਹਰੀ ਉੱਪਰ ਹੈਂਡ ਵਰਕ ਮਿਲਣ ਵਾਲਾ ਜੀ, ਪੂਰੀ ਹੈਵੀ ਮੂਹਰੀ ਬਣੀ ਹੋਈ ਹੈ, ਮੂਹਰੀ ਦੇ ਉੱਪਰ ਤੁਹਾਨੂੰ ਪੂਰਾ ਹੈਂਡ ਵਰਕ ਮਿਲਣਾ ਜੀ। ਦੇਖੋ ਜੀ, ਚੈੱਕ ਕਰੋ, ਬਹੁਤ ਪਿਆਰਾ ਸੂਟ ਰਹੂਗਾ ਜੀ, ਪੂਰੀ ਮੂਹਰੀ ਉੱਪਰ ਹੈਂਡ ਵਰਕ ਮਿਲ ਰਿਹਾ। ਤੇ ਨਾਲ ਤੁਹਾਨੂੰ ਦਵਾਂਗੇ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਵਿਕੋਸ ਔਰਗੈਂਜਾ ਦਾ ਰਹੂਗਾ ਦੁਪੱਟਾ, ਪੂਰੀਆਂ ਲੈਸਾਂ ਲੱਗੀਆਂ ਹੋਈਆਂ ਦੁਪੱਟੇ ਦੇ ਉੱਪਰ, ਵਿਕੋਸ ਔਰਗੈਂਜਾ ਦਾ ਰਹਿਣਾ ਦੁਪੱਟਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣਾ ਇਹਦੇ ਨਾਲ, ਮਿੱਠਾ ਜਿਹਾ ਕਲਰ ਹੈ, ਲਾਈਟ ਮੈਂ ਜਿਹੜਾ ਮਿੱਠਾ ਜਿਹਾ ਔਰੇਂਜ ਕਲਰ ਹੁੰਦਾ ਨਾ, ਬਿਲਕੁਲ ਲਾਈਟ ਕਲਰ ਜਿਹਾ ਔਰੇਂਜ ਵਾਲਾ, ਉਹ ਵਾਲਾ ਮਿੱਠਾ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਸੋਬਰ ਕਲਰ ਰਹਿਣ ਵਾਲਾ ਜੀ, ਠੀਕ ਹੈ ਜੀ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ, ਇਹਦੀ ਵੀ ਰਹਿਣੀ ਹੈ ਜੀ ਛੱਤੀ ਸੌ ਰੁਪਏ ਦੇ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ, ਛੱਤੀ ਸੌ ਪ੍ਰਾਈਸ ਰਹਿਣੀ ਹੈ ਜੀ। ਪੂਰਾ ਹੈਂਡ ਵਰਕ ਬਨਾਰਸੀ ਸੂਟ ਰਹੂਗਾ ਜੀ ਇਹ। ਛੱਤੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਅੱਜ ਲੈ ਸਕਦੇ ਹੋ। ਲਓ ਜੀ, ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਣੀ ਆ ਜੀ। ਲਓ ਜੀ, ਇਸ ਤੋਂ ਅੱਗੇ ਚੈੱਕ ਕਰੋ ਜੀ। ਲਓ, ਇਹ ਵਾਲਾ ਲੈਮਨ ਕਲਰ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਲੈਮਨ ਕਲਰ। ਲਓ ਚੈੱਕ ਕਰੋ ਜੀ, ਲੈਮਨ ਕਲਰ ਹੈ, ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ ਸੂਟ ਹੈ ਲੈਮਨ ਕਲਰ ਦਾ, ਪੂਰਾ ਹੈਂਡ ਵਰਕ ਹੈ, ਸਲੀਵਸ ਉੱਪਰ ਹੈਂਡ ਵਰਕ ਮਿਲੂਗਾ ਤੁਹਾਨੂੰ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਨਾਲ ਮਿਲੂਗੀ ਲੈਮਨ ਕਲਰ ਦੀ ਪੂਰੀ ਹੈਂਡ ਵਰਕ ਦੀ ਬਾਟਮ। ਲਓ, ਪੂਰਾ ਫੁੱਲ ਹੈਵੀ ਬਾਟਮ ਉੱਪਰ ਵਰਕ ਹੈ ਜੀ, ਹੈਂਡ ਵਰਕ ਪੂਰਾ ਫੁੱਲ ਹੈਵੀ ਵਰਕ ਹੈ ਜੀ ਬਾਟਮ ਉੱਪਰ। ਲਓ ਜੀ, ਇੱਧਰ ਵੀ ਚੈੱਕ ਕਰ ਸਕਦੇ ਹੋ ਤੁਸੀਂ ਬਾਟਮ, ਪੂਰਾ ਪੂਰਾ ਫੁੱਲ ਹੈਵੀ ਹੈਂਡ ਵਰਕ ਹੋਇਆ ਬਾਟਮ ਦੇ ਉੱਪਰ। ਤੇ ਦੁਪੱਟਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਲਓ, ਪਿਓਰ ਦਾ ਦੁਪੱਟਾ ਰਹਿਣਾ, ਵਿਕੋਸ ਔਰਗੈਂਜਾ ਪਿਓਰ ਦਾ ਦੁਪੱਟਾ, ਲੈਸਸ ਲੱਗੀਆਂ ਹੋਈਆਂ ਦੁਪੱਟੇ ਉੱਪਰ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹਿਣਾ ਜੀ ਇਹਦਾ।
ਤੇ ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ ਛੱਤੀ ਸੌ ਰੁਪਏ। ਛੱਤੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ। ਦੇਖੋ ਜੀ, ਜੇ ਤੁਸੀਂ ਸੂਟ ਲਓਗੇ ਬਨਾਰਸੀ ਤਾਂ ਚੌਦਾਂ ਸੌ ਦਾ ਤਾਂ ਚੌਦਾਂ ਪੰਦਰਾਂ ਸੌ ਦਾ ਇਹਦਾ ਸੂਟ ਆ। ਬਾਕੀ ਤੁਸੀਂ ਇਹਦਾ ਦੁਪੱਟਾ ਰੈਡੀ ਆ। ਦੇਖੋ ਜੀ, ਪੂਰਾ ਦੁਪੱਟਾ ਰੈਡੀ ਕਰਕੇ ਦਿੱਤਾ ਹੋਇਆ, ਨਾਲ ਪੂਰਾ ਹੈਂਡ ਵਰਕ ਸੂਟ ਹੈ। ਜੇ ਇੱਕ ਵਾਰ ਤੁਸੀਂ ਹੈਂਡ ਵਰਕ ਵੀ ਕਰਵਾਓਗੇ ਇਦਾਂ ਦੇ ਸੂਟ ਤੇ ਬਹੁਤ ਕੋਸਟਲੀ ਪੈਣਾ ਜੀ ਤੁਹਾਨੂੰ। ਪੂਰਾ ਹੈਂਡ ਵਰਕ ਸੂਟ ਹੈ ਜੀ ਇਹ। ਲਓ ਜੀ, ਪ੍ਰਾਈਸ ਰਹਿਣੀ ਹੈ ਇਹਦੀ ਸਿਰਫ ਛੱਤੀ ਸੌ ਰੁਪਏ। ਛੱਤੀ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਲਓ ਜੀ, ਇਹਦੇ ਵਿੱਚ ਇੱਕ ਕਲਰ ਆਊਗਾ ਬਹੁਤ ਹੀ ਪਿਆਰਾ ਜਿਹਾ ਪਿੰਕ ਪਿਆਜੀ ਜਿਹਾ ਕਲਰ, ਬਹੁਤ ਹੀ ਮਿੱਠਾ ਜਿਹਾ ਕਲਰ ਆਉਣਾ, ਪਿਆਜੀ ਜਿਹਾ ਕਲਰ ਆਊਗਾ ਜੀ। ਲਓ, ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ ਬਾਟਮ, ਪੂਰੀ ਹੈਂਡ ਵਰਕ ਦੀ ਬਾਟਮ ਬਣੀ ਹੋਈ ਹੈ, ਪੂਰਾ ਫੁੱਲ ਹੈਵੀ ਵਰਕ ਹੈ। ਚੈੱਕ ਕਰ ਸਕਦੇ, ਨਜ਼ਦੀਕ ਤੋਂ ਹੈਂਡ ਵਰਕ ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਵਰਕ ਹੈ। ਅੱਗੇ ਤੁਸੀਂ ਚੈੱਕ ਕਰੋ ਇਹਦੀ ਸ਼ਰਟ। ਲਓ, ਕਲਰ ਬਹੁਤ ਪਿਆਰਾ ਜੀ ਇਹ ਵਾਲੇ ਸੂਟ ਦਾ। ਲਓ ਜੀ, ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ, ਇਹ ਵਾਲੀ ਰਹਿਣੀ ਆ ਬਾਟਮ। ਤੇ ਲਓ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਪੈਂਤੀ ਸੌ ਰੁਪਏ, ਸੌਰੀ ਛੱਤੀ ਸੌ ਰੁਪਏ। ਛੱਤੀ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਦਿਖਾਣੇ ਆ ਤੁਹਾਨੂੰ। ਲਓ, ਇੱਕ ਆਊਗਾ ਜੀ ਸੀ ਗ੍ਰੀਨ ਫਰੋਜੀ ਜਿਹਾ ਕਲਰ। ਇਹ ਆਊਗਾ ਸੀ ਗ੍ਰੀਨ ਫਰੋਜੀ ਕਲਰ ਆਉਣਾ, ਬਹੁਤ ਪਿਆਰਾ ਜਿਹਾ ਕਲਰ ਹੁੰਦਾ, ਇਹ ਵੀ ਸਭ ਦਾ ਮਨਪਸੰਦ ਕਲਰ ਹੁੰਦਾ ਜੀ ਇਹ। ਲਓ, ਬਾਟਮ ਚੈੱਕ ਕਰਵਾ ਦਾਂ ਜੀ, ਬਹੁਤ ਹੀ ਪਿਆਰੀ ਜੀ ਪੂਰੀ ਹੈਂਡ ਵਰਕ ਦੀ ਬਾਟਮ ਹੈ, ਬਾਟਮ ਉੱਪਰ ਪੂਰਾ ਹੈਂਡ ਵਰਕ ਮਿਲੂਗਾ। ਤੇ ਇਹ ਵਾਲਾ ਰਹੂਗੀ ਜੀ ਸ਼ਰਟ, ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਹੈਂਡ ਵਰਕ ਦੀ ਮਿਲਣੀ ਹੈ ਸ਼ਰਟ ਤੁਹਾਨੂੰ ਇਹਦੇ ਨਾਲ। ਤੇ ਨਾਲ ਹੀ ਤੁਹਾਨੂੰ ਮਿਲਣਾ ਦੁਪੱਟਾ, ਵਿਕੋਸ ਔਰਗੈਂਜ਼ਾ ਦਾ ਮਿਲਣਾ ਦੁਪੱਟਾ, ਪੂਰਾ ਫੁੱਲ ਹੈਵੀ ਲੁੱਕ ਬਹੁਤ ਪਿਆਰੀ ਆਉਣੀ ਹੈ ਸੂਟ ਦੀ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਛੱਤੀ ਸੌ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਅੱਜ ਦੇ ਜੋ ਸੂਟ ਰਹਿਣੇ ਆ ਬਹੁਤ ਹੀ ਜੈਨੂਅਲ ਪ੍ਰਾਈਸ ਦੇ ਵਿੱਚ ਰਹਿਣੇ ਆ, ਹੈਂਡ ਵਰਕ ਵਾਲੇ ਸੂਟ। ਲਓ, ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾ ਦਾਂ ਜੀ, ਇਹ ਵਾਲਾ ਸੂਟ ਚੈੱਕ ਕਰੋ, ਬਹੁਤ ਸੋਹਣਾ ਸੂਟ ਰਹਿਣਾ, ਪੂਰਾ ਹੈਂਡ ਵਰਕ ਵਾਲਾ ਸੂਟ ਰਹੂਗਾ ਸੀ। ਲਓ ਜੀ, ਬਨਾਰਸੀ ਸਿਲਕ ਹੈ ਜੀ ਇਹ, ਠੀਕ ਹੈ ਜੀ, ਤੇ ਹੈਂਡ ਵਰਕ ਸੂਟ ਰਹੂਗਾ, ਪੈਚ ਵਰਕ ਲੱਗਿਆ, ਬਹੁਤ ਪਿਆਰਾ ਜਿਹਾ ਸੂਟ ਹੈ। ਤੇ ਇਹ ਵਾਲੀ ਰਹੂਗੀ ਨਾਲ ਬਾਟਮ, ਸਿਲਕ ਦੀ ਰਹਿਣੀ ਆ ਬਾਟਮ ਜੀ, ਤੇ ਨਾਲ ਬਾਟਮ ਦੇ ਮਿਲੂਗਾ ਤੁਹਾਨੂੰ ਇਹਦੇ ਉੱਪਰ ਵਰਕ, ਤੇ ਦੁਪੱਟਾ ਬਹੁਤ ਸੋਹਣਾ ਰਹਿਣਾ ਜੀ ਇਹਦੇ ਨਾਲ। ਦੁਪੱਟੇ ਦੀ ਲੁੱਕ ਚੈੱਕ ਕਰੋ ਜੀ। ਲਓ, ਬਹੁਤ ਹੀ ਪਿਆਰਾ ਜਿਹਾ ਰਹਿਣਾ ਦੁਪੱਟਾ, ਠੀਕ ਹੈ ਜੀ। ਇਹ ਵਾਲਾ ਰਹੂਗਾ ਜੀ ਦੁਪੱਟਾ, ਦੁਪੱਟੇ ਦੇ ਉੱਪਰ ਮਿਲੂਗੀ ਤੁਹਾਨੂੰ ਕਟ ਵਰਕ, ਨਾਲ ਤੁਹਾਨੂੰ ਮਿਲੂਗਾ ਇਦਾਂ। ਲਓ ਜੀ, ਵਿਕੋਸ ਔਰਗੈਂਜ਼ਾ ਟੈਬੀ ਦਾ ਦੁਪੱਟਾ ਰਹਿਣਾ। ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ ਸਤਾਰਾਂ ਸੌ, ਸਿਰਫ ਸਤਾਰਾਂ ਸੌ ਦੇ ਵਿੱਚ ਤੁਸੀਂ ਬਹੁਤ ਹੀ ਪਿਆਰਾ ਜਿਹਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਸਿਰਫ ਸਤਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਲਓ, ਇਸ ਤੋਂ ਅੱਗੇ ਮੈਂ ਤੁਹਾਨੂੰ ਚੈੱਕ ਕਰਵਾਵਾਂ ਅਗਲਾ ਸੂਟ। ਅਗਲਾ ਸੂਟ ਵੀ ਬਹੁਤ ਪਿਆਰਾ ਰਹਿਣ ਵਾਲਾ ਹੈ।
ਲਓ ਜੀ, ਇਸ ਤੋਂ ਅੱਗੇ ਤੁਸੀਂ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਵਿਕੋਸ ਔਰਗੈਂਜਾ ਤੇ ਰਹਿਣਾ, ਪੂਰਾ ਹੈਂਡ ਵਰਕ ਨੈਕ ਬਣਿਆ ਹੋਇਆ, ਦੇਖ ਸਕਦੇ ਹੋ ਜੀ, ਪੂਰਾ ਹੈਂਡ ਵਰਕ ਨੈਕ ਬਣਿਆ ਹੋਇਆ ਜੀ ਇਹਦਾ। ਨੀਚੇ ਘੇਰਾ ਦੇਖੋ, ਪੈਨਲ ਵਰਕ ਹੈ ਜੀ ਇਹਦਾ, ਬਹੁਤ ਪਿਆਰਾ ਜਿਹਾ ਪੈਨਲ ਵਰਕ ਹੈ। ਠੀਕ ਹੈ ਜੀ। ਆਹ ਵਾਲੇ ਚੈੱਕ ਕਰੋ ਬਾਟਮ, ਬਾਟਮ ਉੱਪਰ ਵਰਕ ਮਿਲੂਗਾ। ਠੀਕ ਹੈ ਜੀ, ਬਾਟਮ ਉੱਪਰ ਵੀ ਵਰਕ ਮਿਲਣਾ ਤੁਹਾਨੂੰ ਤੇ ਨਾਲ ਵਿਕੋਸ ਔਰਗੈਂਜਾ ਦਾ ਦੁਪੱਟਾ ਰਹਿਣਾ। ਪ੍ਰਾਈਸ ਰਹਿਣੀ ਇਹਦੀ ਸਿਰਫ ਸਤਾਰਾਂ ਸੌ ਰੁਪਏ। ਸਤਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਾਟਮ ਉੱਪਰ ਵਰਕ ਹੈ, ਪੂਰੀ ਸ਼ਰਟ ਉੱਪਰ ਹੈਂਡ ਵਰਕ ਹੈ, ਸਿਰਫ ਸਤਾਰਾਂ ਸੌ ਰੁਪਏ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਚੈੱਕ ਕਰਵਾ ਦਈਏ ਅਗਲੇ ਸੂਟ। ਬਿਲਕੁਲ ਜੈਨੂਅਨ ਪ੍ਰਾਈਸ ਸੂਟਾਂ ਦੀ, ਨਾਲ ਬਾਟਮ ਵਰਕ ਹੈ, ਨਾਲ ਤੁਹਾਨੂੰ ਦੁਪੱਟੇ ਮਿਲ ਰਹੇ ਆ। ਠੀਕ ਹੈ ਜੀ, ਤੇ ਪ੍ਰਾਈਸ ਵੀ ਜੈਨੂਅਨ ਰਹਿਣ ਵਾਲੀ ਇਹਨਾਂ ਸੂਟਾਂ ਦੀ। ਲਓ ਜੀ, ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਣਾ ਜੀ। ਲਓ, ਇਹ ਵੀ ਵਿਕੋਸ ਔਰਗੈਂਜਾ ਤੇ ਰੈਡੀ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਵਿਕੋਸ ਔਰਗੈਂਜਾ ਤੇ। ਲਓ ਜੀ, ਲੁੱਕ ਦੇਖੋ ਜੀ ਸੂਟ ਦੀ, ਬਹੁਤ ਸੋਹਣੀ ਲੁੱਕ ਰਹਿਣ ਵਾਲੀ ਹੈ ਜੀ ਦੀ। ਲਓ, ਪੈਨਲ ਵਰਕ ਹੈ, ਘੇਰਾ ਵਰਕ ਹੈ, ਪੂਰਾ ਹੈਂਡ ਵਰਕ ਸੂਟ ਰਹੂਗਾ ਜੀ। ਤੇ ਨਾਲ ਤੁਹਾਨੂੰ ਮਿਲਣਾ ਵਿਕੋਸ ਔਰਗੈਂਜਾ ਦਾ ਦੁਪੱਟਾ, ਨਾਲ ਤੁਹਾਨੂੰ ਮਿਲਣੀ ਹੈ ਬਾਟਮ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ ਹੈ, ਬਾਟਮ ਤੇ ਵਰਕ ਮਿਲੂਗਾ। ਇਹਦੀ ਵੀ ਪ੍ਰਾਈਸ ਸਿਰਫ ਸਤਾਰਾਂ ਸੌ ਰੁਪਏ ਰਹਿਣੀ ਹੈ। ਸਤਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ ਜੀ, ਇਸ ਤੋਂ ਅਗਲਾ ਸੂਟ ਤੁਹਾਨੂੰ ਦਿਖਾਣੇ ਆ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਵਿਕੋਸ ਔਰਗੈਂਜਾ ਤੇ ਰੈਡੀ ਹੈ ਜੀ। ਬਹੁਤ ਸੋਹਣਾ ਸੂਟ ਹੈ, ਹੈਂਡ ਵਰਕ ਸੂਟ ਹੈ, ਨੈਕ ਬਣਿਆ ਹੋਇਆ, ਨੀਚੇ ਘੇਰਾ ਪੂਰਾ ਹੈਂਡ ਵਰਕ ਘੇਰਾ ਬਣਿਆ ਹੋਇਆ। ਠੀਕ ਹੈ ਜੀ, ਨਾਲ ਤੁਹਾਨੂੰ ਮਿਲਣਗੀ ਜੀ ਸਲੀਵਸ ਵਰਕ ਮਿਲੂਗਾ, ਨਾਲ ਤੁਹਾਨੂੰ ਬਾਟਮ ਵਰਕ ਮਿਲੂਗਾ ਜੀ। ਲਓ ਜੀ, ਨਾਲ ਹੀ ਤੁਹਾਨੂੰ ਬਾਟਮ ਵਰਕ ਮਿਲਣਾ, ਇਹ ਬਾਟਮ ਤੇ ਵਰਕ ਰਹੂਗਾ ਜੀ, ਇਹ ਬਾਟਮ ਤੇ ਵਰਕ ਰਹਿਣਾ, ਵਿਕੋਸ ਔਰਗੈਂਜਾ ਦਾ ਰਹਿਣਾ ਦੁਪੱਟਾ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਤੇਈ ਸੌ ਰੁਪਏ। ਤੇਈ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਪੂਰਾ ਸੋਹਣਾ ਸੂਟ ਆ ਜੀ, ਹੈਂਡ ਵਰਕ ਵਾਲਾ, ਪੂਰਾ ਨੈਕ ਹੈਂਡ ਵਰਕ ਹੈ, ਪੂਰਾ ਘੇਰਾ ਹੈਂਡ ਵਰਕ ਹੈ। ਠੀਕ ਹੈ ਜੀ, ਸਿਰਫ ਤੇਈ, ਬਾਟਮ ਤੇ ਵੀ ਵਰਕ ਹੈ, ਸਿਰਫ ਤੇਈ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਗਲੇ ਸੂਟ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ, ਵਾਈਨ ਸ਼ੇਡ ਤੇ ਰਹੂਗਾ, ਬਹੁਤ ਪਿਆਰਾ, ਐਸ ਕੇ ਬ੍ਰਾਂਡ ਦਾ। ਲਓ ਜੀ, ਐਸ ਕੇ ਬ੍ਰਾਂਡ ਦਾ ਸਿੰਪਲ ਸੋਬਰ ਸੂਟ ਹੈ ਜੀ, ਦੇਖ ਸਕਦੇ ਹੋ, ਮੋਹਰ ਲੱਗੀ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਐਸ ਕੇ ਬ੍ਰਾਂਡ ਦਾ ਤੁਹਾਨੂੰ ਕੰਨੀ ਉੱਪਰ ਵੀ ਮੋਹਰ ਲੱਗੀ ਮਿਲ ਜੂਗੀ। ਬਹੁਤ ਸੋਹਣਾ ਸੂਟ ਰਹਿਣਾ ਜੀ ਇਹ ਐਸ ਕੇ ਬ੍ਰਾਂਡ ਦਾ।
ਅੱਛਾ, ਇਹ ਰਹੂਗੀ ਨਾਲ ਬਾਟਮ ਤੇ ਇਹ ਨਾਲ ਰਹੂਗਾ ਦੁਪੱਟਾ। ਲਓ ਜੀ, ਦੁਪੱਟਾ ਚੈੱਕ ਕਰੋ ਜੀ, ਇਹ ਨਾਲ ਦੁਪੱਟਾ ਰਹਿਣਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣਾ ਜੀ ਇਹਦੇ। ਲਓ ਜੀ, ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ। ਐਸ ਕੇ ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਐਸ ਕੇ ਬ੍ਰਾਂਡ ਦਾ ਸੂਟ ਹੈ ਇਹ। ਲਓ, ਦੁਪੱਟਾ ਰਹਿਣਾ ਬਹੁਤ ਹੀ ਸੋਹਣਾ ਜਿਹਾ, ਬਹੁਤ ਪਿਆਰਾ ਸੋਬਰ ਸੂਟ ਹੈ ਜੀ, ਸੋਬਰ ਲੁੱਕ ਦੇ ਵਿੱਚ ਰਹਿਣਾ। ਪ੍ਰਾਈਸ ਰਹਿਣੀ ਹੈ ਜੀ ਇਹਦੀ ਪੱਚੀ ਸੌ ਰੁਪਏ। ਇਹ ਵਾਲਾ ਸੂਟ ਤੁਹਾਨੂੰ ਪੱਚੀ ਸੌ ਦੇ ਵਿੱਚ ਲੈ ਸਕਦੇ ਹੋ। ਬ੍ਰਾਂਡਡ ਸੂਟ ਹੈ, ਲੁੱਕ ਸਰਦਾਰ ਸਰਦਾਰੀ ਲੁੱਕ ਹੈ। ਪ੍ਰਾਈਸ ਰਹਿਣੀ ਇਹਦੀ ਪੱਚੀ ਸੌ ਰੁਪਏ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਣੇ ਆ, ਜੋ ਬ੍ਰਾਂਡ ਦੀ ਚੀਜ਼ ਹੁੰਦੀ ਹੈ ਜੀ ਉਹਦਾ ਪ੍ਰਾਈਸ ਵੀ ਥੋੜਾ ਜ਼ਿਆਦਾ ਹੁੰਦਾ ਹਨਾ, ਤੇ ਨਾ ਹੀ ਉਹ ਖਰਾਬ ਹੋਵੇ ਤੇ ਥੋੜੀ ਕੋਸਟਲੀ ਤਾਂ ਹੁੰਦੀ ਹੈ। ਜੋ ਬ੍ਰਾਂਡ ਚੀਜ਼ ਦੀ ਲੈਣੀ ਆਪਾਂ ਬ੍ਰਾਂਡ ਦੀ ਚੀਜ਼ ਲੈਣੀ, ਐਸ ਕੇ ਬ੍ਰਾਂਡ ਦਾ ਰਹਿਣਾ, ਉਹ ਵੀ ਹੈਂਡ ਵਰਕ ਵਾਲਾ ਸੂਟ ਜੀ ਇਹ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹੂਗਾ ਜੀ। ਹੈਂਡ ਵਰਕ, ਪੇਂਟ ਪੇਂਟ ਵੀ ਹੋਇਆ, ਹੈਂਡ ਵਰਕ ਵੀ ਹੋਇਆ ਜੀ ਇਹਦੇ ਉੱਪਰ। ਠੀਕ ਹੈ ਜੀ, ਬਲੌਕ ਪੇਂਟਿੰਗ ਵੀ ਹੋਈ ਹੈ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਹੈ, ਲੁੱਕ ਬਹੁਤ ਪਿਆਰੀ ਹੈ ਸੂਟ ਦੀ। ਠੀਕ ਹੈ ਜੀ, ਹੈਂਡ ਵਰਕ ਹੋਇਆ, ਪੇਂਟ ਹੋਇਆ ਇਹਦੇ ਉੱਪਰ। ਲਓ, ਇਹ ਵਾਲੀ ਰਹੂਗੀ ਜੀ ਬਾਟਮ ਤੇ ਦੁਪੱਟਾ ਵੀ ਬਹੁਤ ਪਿਆਰਾ ਰਹਿਣਾ ਜੀ। ਦੁਪੱਟਾ ਤੁਹਾਨੂੰ ਦਿਖਾਣੇ ਆ। ਲਓ, ਦੁਪੱਟਾ ਚੈੱਕ ਕਰੋ, ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਲਓ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ, ਪੂਰਾ ਹੈਂਡ ਵਰਕ ਸੂਟ ਹੈ, ਆਰੀ ਵਰਕ ਹੋਇਆ, ਪੂਰਾ ਹੈਂਡ ਵਰਕ ਹੋਇਆ। ਹੈਂਡ ਵਰਕ ਦੇ ਨਾਲ ਇਹਦੇ ਉੱਪਰ ਆਰੀ ਵਰਕ ਵੀ ਹੋਇਆ, ਪੇਂਟ ਵੀ ਹੋਇਆ, ਬਲੌਕ ਪੇਂਟਿੰਗ ਵੀ ਹੋਈ ਹੈ। ਲਓ, ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਪਿਆਰਾ ਜਿਹਾ ਦੁਪੱਟਾ ਰਹਿਣਾ ਜੀ ਇਹਦੇ ਨਾਲ। ਠੀਕ ਹੈ ਜੀ, ਸੂਟ ਦੇ ਉੱਪਰ ਆਰੀ ਵਰਕ ਹੈ, ਹੈਂਡ ਵਰਕ ਹੈ। ਨਜ਼ਦੀਕ ਤੋਂ ਚੈੱਕ ਕਰੋ ਜੀ, ਪੂਰਾ ਹੈਂਡ ਵਰਕ ਹੋਇਆ ਸੂਟ ਦੇ ਉੱਪਰ, ਨਾਲ ਆਰੀ ਵਰਕ ਹੋਇਆ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਬਾਈ ਸੌ ਰੁਪਏ। ਬਾਈ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਹੈਂਡ ਵਰਕ ਵਾਲਾ। ਕਲੇ ਸੂਟ ਜੀ, ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।